ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵਾਰ ਫਿਰ ਤੋਂ ਉਹੀ ਪੁਰਾਣਾ ਦ੍ਰਿਸ਼ ਦਿਖਾਈ ਦੇ ਰਿਹਾ ਹੈ, ਜਿੱਥੇ ਇੱਕ ਪਾਸੇ ਲੋਕਤੰਤਰ ਦੀਆਂ ਉੱਚੀਆਂ-ਉੱਚੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਦੂਸਰੇ ਪਾਸੇ ਚੁਣੇ ਹੋਏ ਲੋਕ ਪ੍ਰਤੀਨਿਧਾਂ ਨੂੰ ਉਹਨਾਂ ਦਾ ਸੰਵਿਧਾਨਿਕ ਹੱਕ ਵੀ ਪੂਰਾ ਨਹੀਂ ਕਰਨ ਦਿੱਤਾ ਜਾਂਦਾ। ਗੱਲ ਕਰੀਏ ਖਡੂਰ ਸਾਹਿਬ ਦੀ ਤਾਂ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਅੱਜ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਨੇ, ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਰਜ਼ੀ ਦਿੱਤੀ ਸੀ ਤੇ ਉਹਨਾਂ ਨੇ ਸਿਰਫ ਆਪਣਾ ਸੰਵਿਧਾਨਿਕ ਫਰਜ਼ ਨਿਭਾਉਣ ਦੀ ਇਜਾਜ਼ਤ ਮੰਗੀ ਸੀ। ਪਰ ਕੀ ਹੁੰਦਾ ਹੈ ਕਿ ਭਗਵੰਤ ਮਾਨ ਸਰਕਾਰ ਨੇ ਇਸ ਅਰਜ਼ੀ ਦਾ ਜਵਾਬ ਦਿੰਦਿਆਂ ਹੋਇਆਂ ਇੱਕ ਹੈਰਾਨੀਜਨਕ ਤਰੀਕੇ ਦੇ ਨਾਲ ਇਨਕਾਰ ਕਰ ਦਿੱਤਾ। ਸਰਕਾਰ ਦਾ ਤਰਕ ਸੁਣ ਕੇ ਤਾਂ ਹਾਸਾ ਵੀ ਆਉਂਦਾ ਹੈ ਤੇ ਗੁੱਸਾ ਵੀ ਆਉਂਦਾ ਹੈ, ਤੇ ਉਹ ਕਹਿੰਦੇ ਨੇ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਤਾਂ ਪੰਜਾਬ ਦੇ ਦਰਿਆਵਾਂ ਨੂੰ ਅੱਗ ਲੱਗ ਜਾਵੇਗੀ। ਭਾਵ ਵੀ ਇੱਕ ਚੁਣੇ ਹੋਏ ਸੰਸਦ ਮੈਂਬਰ ਦੀ ਆਵਾਜ਼ ਨੂੰ ਦਰਿਆਵਾਂ ਦੇ ਵਿੱਚ ਅੱਗ ਲੱਗਣ ਦੀ ਧਮਕੀ ਦੇ ਵਜੋਂ ਵੇਖਿਆ ਜਾ ਰਿਹਾ ਹੈ। ਇਸੇ ਦੇ ਉਲਟ ਹੀ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਖੁੱਲ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਕਾਲਤ ਕੀਤੀ ਹੈ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਦੀ ਇਜਾਜ਼ਤ ਦੇਣ ਦੀ ਮੰਗ ਵੀ ਕੀਤੀ ਹੈ। ਜਿੱਥੇ ਇੱਕ ਪਾਸੇ ਤਾਂ ਕੇਂਦਰੀ ਮੰਤਰੀ ਲੋਕਤੰਤਰ ਦੀ ਰਾਖੀ ਦੀ ਗੱਲ ਕਰ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੀ ਆਪ ਸਰਕਾਰ ਲੋਕਤੰਤਰ ਨੂੰ ਹੀ ਜੇਲ੍ਹ ਦੇ ਵਿੱਚ ਬੰਦ ਕਰਨ ਦੇ ਉੱਤੇ ਤੁਲੀ ਹੋਈ ਹੈ। ਉਹ ਇਹ ਮਸਲਾ ਜੋ ਹੈ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਨਹੀਂ ਹੈ, ਸਗੋਂ ਪੰਜਾਬ ਦੇ ਹਰ ਇੱਕ ਵੋਟਰ ਦਾ ਮਸਲਾ ਹੈ ਜਿਸ ਨੇ ਉਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਚੁਣ ਕੇ ਭੇਜਿਆ ਸੀ। ਸੋ ਅੱਜ ਆਪਾਂ ਇਸ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਭਾਗ ਲੈਣ ਦੇ ਲਈ ਹਾਈ ਕੋਰਟ ਦੇ ਵਿੱਚ ਦਿੱਤੀ ਅਰਜ਼ੀ ਦੇ ਜਵਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਵੱਲੋਂ ਇਹ ਕਹਿ ਕੇ ਨਾ ਕਰ ਦੇਣੀ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਾਸ਼ਣ ਦੇ ਨਾਲ ਪੰਜਾਬ ਦੇ ਦਰਿਆਵਾਂ ਨੂੰ ਅੱਗ ਲੱਗ ਜਾਵੇਗੀ, ਤੇ ਜਦਕਿ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਅੰਮ੍ਰਿਤਪਾਲ ਦੀ ਕੀਤੀ ਵਕਾਲਤ ਜੋ ਹੈ, ਇਹ ਕੀ ਵਰਤਾਂਤ ਕੀ ਸਿਰਜ ਰਹੀ ਹੈ? ਕੀ ਲੱਗਦਾ ਤੁਹਾਨੂੰ ਇਸ ਖਬਰ ਦੇ ਉੱਤੇ?
ਹੂੰ ਗੱਲ ਇਹ ਹੈਗੀ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ 'ਚ ਬਹਿ ਕੇ ਜਿੱਤੇ ਚੋਣ ਖਡੂਰ ਸਾਹਿਬ ਤੋਂ, ਤੇ ਜਿੱਤੇ ਵੀ ਮਾਰਜਨਲ ਵੋਟ ਤੇ, ਔਰ ਪੰਜਾਬ ਦੇ ਵਿੱਚ ਦੂਸਰਾ ਸਥਾਨ ਸੀ ਉਹਨਾਂ ਦਾ ਲੋਕ ਸਭਾ ਇਲੈਕਸ਼ਨ ਦੇ ਵਿੱਚ।
ਹੂੰ ਜੀ, ਹੂੰ ਹੂੰ ਜੀ।
ਇਹਦਾ ਮਤਲਬ ਕਿ ਭਾਈ ਅੰਮ੍ਰਿਤਪਾਲ ਨੂੰ ਲੋਕ ਬੇਹੱਦ ਚਾਹੁੰਦੇ ਸੀਗੇ ਜਾਂ ਉਹਦੀਆਂ ਪ੍ਰਭਾਵਿਤ ਸੀਗੇ।
ਹੂੰ
ਪਰ ਮੈਂ ਵੀ ਗੱਲ ਕਰਦਾ ਕਿ ਉੱਦਾਂ ਦਾ ਕੋਈ ਉਹਨਾਂ ਨੇ ਭਾਸ਼ਣ ਨਹੀਂ ਕੀਤਾ ਜਿਹਨਾਂ ਪਹਿਲਾਂ ਅੱਗ ਤੇ ਲੱਗੀ ਹੋਵੇ।
ਹੂੰ
ਠੀਕ ਆ, ਇਹ ਤਾਂ ਗੱਲ ਉਹਨਾਂ ਨੇ ਕੀ ਕਿ ਮੈਂ ਜਿਹੜਾ ਸਾਡਾ ਸਿੱਖ ਨੌਜਵਾਨ ਹੈਗਾ ਉਹਨਾਂ ਨੂੰ ਮੈਂ ਨਸ਼ਿਆਂ ਚੋਂ ਬਾਹਰ ਕੱਢ ਕੇ ਉਹਨੂੰ ਗੁਰਸਿੱਖ ਬਣਾ ਰਿਹਾ, ਮੈਂ ਗੁਰਸਿੱਖੀ ਨਾਲ ਜੋੜ ਰਿਹਾ ਹੈਗਾ, ਗੁਰਮਤਿ ਨਾਲ ਜੋੜ ਰਿਹਾ ਹੈਗਾ।
ਹੂੰ ਹੂੰ
ਤੇ ਜਾਂ ਉਹਨਾਂ ਨੇ ਜਿਹੜੀ ਖਾਲਸਾ ਵੀਰ ਵੀ ਘੱਤੀ ਸੀਗੀ, ਉਹਦੇ ਵਿੱਚ ਕੁਝ ਗਲਤੀਆਂ ਹੋਈਆਂ ਸੀਗੀਆਂ ਜਿਹੜੀਆਂ ਲੋਕਾਂ ਨੂੰ ਹੀ, ਸਿੱਖ ਕੌਮ ਨੂੰ ਹੀ ਨਹੀਂ ਸੀ ਬਰਦਾਸ਼ਤ ਹੋਈਆਂ।
ਹੂੰ
ਮੈਂ ਗੁਰਦੁਆਰਿਆਂ ਦੇ ਵਿੱਚ ਜਾਣਾ ਜਾਂ ਮਤਲਬ ਉੱਥੇ ਮਤਲਬ ਮਰਿਆਦਾ ਨੂੰ ਲਾਗੂ ਕਰਨ ਲਈ ਮਤਲਬ ਜਿਹੜੀ ਬਣਦੀ ਪਹਿਲੀ ਖਰੂਦ ਪੈਦਾ ਕਰਨੀ, ਤੇ ਉਹਦੇ ਨਾਲ ਜਿਹੜੇ ਨਾਲ ਦੇ ਬੰਦਿਆਂ ਨੇ ਵੀ ਥੋੜ੍ਹਾ ਜਿਹਾ ਮਤਲਬ ਮਰਿਆਦਾ ਤੋੜੀ ਸੀਗੀ।
ਹੂੰ ਹੂੰ ਹੂੰ
ਅੱਛਾ, ਉਸ ਤੋਂ ਬਾਅਦ ਕਿ ਉਹਨਾਂ ਨੂੰ ਜੇਲ੍ਹ ਤੇ ਸੀਗੀ ਸੀਗੀ ਲੇਕਿਨ ਐਨ ਐਸ ਏ ਲੱਗਣ ਕਰਕੇ ਉਹਨਾਂ ਨੂੰ ਜੇਲ੍ਹ ਸੀਗੀ ਤੇ ਜੇਲ੍ਹ ਤੋਂ ਬਾਅਦ ਦੁਬਾਰਾ ਐਨ ਐਸ ਏ ਤੀਜੀ ਵਾਰ ਫਿਰ ਐਨ ਐਸ ਏ ਲੱਗ ਗਈ।
ਹਾਂਜੀ।
ਹੁਣ ਜੇ ਤੀਜੀ ਵਾਰੀ ਐਨ ਐਸ ਏ ਆਈ ਆ ਤੇ ਉਹ ਲਗਾਤਾਰ ਉਹ ਇਹ ਗੱਲ ਚਾਹੁੰਦੇ ਸੀਗੇ ਕਿ ਮੈਂ ਸਦਰ ਦੇ ਵਿੱਚ ਨਾ ਆਪਣੇ ਲੋਕਾਂ ਦੀ ਗੱਲ ਕਰ ਸਕਾਂ।
ਹੂੰ ਹਾਂਜੀ,
ਜਿਹੜਾ ਸੈਸ਼ਨ ਆ, ਇਹ ਸਦਰ ਸੈਸ਼ਨ ਜਿਹੜਾ ਚ ਮੈਂ ਜੇ ਆਪਣੇ ਖਡੂਰ ਸਾਹਿਬ ਲੋਕਾਂ ਜਿਹਨਾਂ ਨੂੰ ਚੁਣਿਆ, ਮੈਂ ਉਹਨਾਂ ਦੇ ਵੀ ਹੱਕ ਗੱਲ ਕਰ ਸਕਾਂ।
ਹੂੰ
ਲੇਕਿਨ ਆਜ਼ਾਦ ਕੈਂਡੀਡੇਟ ਜਿਹੜਾ ਹੈਗਾ ਉਹ ਭਾਵੇਂ ਦੋ ਮਿੰਟ ਹੀ ਮਿਲਣੇ ਆ, ਦੋ ਮਿੰਟ ਤੇ ਰਾਸ਼ਟਰੀ ਗਾਨ ਨਹੀਂ ਗਾ ਹੋਣਾ, ਗੱਲ ਕਿਹੜੀ ਕਰਨੀ ਉਹਨੇ।
ਹੂੰ
ਲੇਕਿਨ ਫਿਰ ਵੀ ਇਹ ਦੇਖਿਆ ਕਿ ਜਦੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਹਾਈ ਕੋਰਟ ਜਾਓ, ਜੇ ਹਾਈ ਕੋਰਟ 'ਚ ਆਏ ਹੈਗੇ ਤਾਂ ਹਾਈ ਕੋਰਟ ਨੇ ਆਖਿਆ ਕਿ ਤੁਸੀਂ ਸਰਕਾਰ ਕੋਲ ਬਿਆਨ ਲੈ ਲਿਆ, ਦੱਸੋ ਤੁਸੀਂ ਕਿਉਂ ਕੀ ਚਾਹੁੰਦੇ ਹੋ, ਤੁਸੀਂ ਐਨ ਐਸ ਏ ਲਾਈ ਆ ਤੇ ਇਹਨੂੰ ਇਹ ਬੰਦਾ ਮੰਗ ਰਿਹਾ ਕਿ ਦੇਣੀ ਬਣਦੀ ਕਿ ਨਹੀਂ ਬਣਦੀ।
ਹੂੰ ਜੀ, ਹੂੰ
ਫਿਰ ਡੀ ਸੀ ਅੰਮ੍ਰਿਤਸਰ ਜਾਂ ਐਸ ਐਸ ਪੀ ਅੰਮ੍ਰਿਤਸਰ ਨੇ ਜਿਹੜੀ ਰਿਪੋਰਟ ਭੇਜੀ ਹੈ, ਉਹਨਾਂ ਨੇ ਕਿਹਾ ਕਿ ਹਾਲਾਤ ਨਹੀਂ ਠੀਕ ਰਹਿਣੇ, ਉਹਦੇ ਐਨ ਐਸ ਏ ਲਾਗੂ ਹੋਣੀ ਚਾਹੀਦੀ ਹੈ।
ਹੂੰ
ਕਾਰਨ ਕੀ ਹੈਗੀ ਆ ਕਿ ਐਨ ਐਸ ਏ ਲੱਗਣ ਤੋਂ ਬਾਅਦ ਜੇਲ੍ਹ 'ਚ ਬੈਠੇ ਤੇ ਇੱਕ ਹੋਰ ਕੇਸ ਪੈ ਗਿਆ, ਮਰਡਰ ਕੇਸ ਵੀ ਪੈ ਗਿਆ ਜਿਹੜਾ ਫਰੀਦਕੋਟ ਹੋਇਆ ਸੀ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹਰ ਰੋਜ਼ ਚੱਲ ਰਹੀ ਕਿਲਿੰਗ ਜਿਹੜੀ ਹੈਗੀ ਆ ਜਾਂ ਰੋਜ਼ ਮਤਲਬ ਗੈਂਗਸਟਰਵਾਦ ਚੱਲ ਰਿਹਾ ਹੈਗਾ, ਕਿ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਪੰਜਾਬ ਸਰਕਾਰ ਨੇ ਕਿ ਉਹਨਾਂ ਦੀ ਜਿਹੜੀ ਉੱਥੋਂ ਇੱਕ ਹਿੱਟ ਲਿਸਟ ਜਾਰੀ ਕੀਤੀ ਉਹਨਾਂ ਨੇ ਵੀ ਜਿਨ੍ਹਾਂ ਨੂੰ ਮਤਲਬ ਉਹ ਸੋਧਾ ਲੱਗਣਾ ਹੈਗਾ।
ਜੀ ਜੀ ਜੀ।
ਤੇ ਜੇ ਉਹ ਹਿੱਟ ਲਿਸਟ ਲਾਗੂ ਕਰਦੇ ਆ ਬਾਹਰ ਆ ਕੇ ਤੇ ਫਿਰ ਪੰਜਾਬ ਦੇ ਵਿੱਚ ਹੋਰ ਕਾਨੂੰਨ ਵਿਵਸਥਾ ਵਿਗੜਦੀ ਹੈ ਇਹ ਇਹਨਾਂ ਨੇ ਦਿੱਤਾ ਤੇ ਜਿਹੜਾ ਉਹਨਾਂ ਨੇ ਜਿਹੜਾ ਡਾਇਲੌਗ ਤੇ ਭਗਵੰਤ ਮਾਨ ਸਾਹਿਬ ਵਾਲਾ ਹੀ ਜਿਹੜਾ ਉਹ ਏਜੀ ਨੇ ਦਿੱਤਾ ਉੱਥੇ ਜਾ ਕੇ, ਐਡਵੋਕੇਟ ਜਨਰਲ ਦਾ ਜਿਹੜਾ ਇਹ ਡਾਇਲੌਗ ਤੁਸੀਂ ਬੋਲਿਆ ਹੈਗਾ ਵੀ ਜੇ ਉਹ ਭਾਸ਼ਣ ਕਰਦੇ ਆ ਤੇ ਫਿਰ ਦਰਿਆਵਾਂ ਨੂੰ ਅੱਗ ਲੱਗ ਆਪਾਂ ਇਹ ਤੇ ਗਾਣਾ ਸੁਣਿਆ ਸੀਗਾ ਵੀ ਪੱਕੀ ਕਣਕ ਨੂੰ ਅੱਗ ਲਾਊ ਜੀ ਪਰ ਪੱਕੀ ਕਣਕ ਨੂੰ ਅੱਗ ਲੱਗਣ ਦਾ ਤੇ ਦਰਿਆਵਾਂ ਨੂੰ ਪਾਣੀ ਲੱਗਣ ਦਾ ਮਤਲਬ ਹੈਗਾ ਕਿ ਇਹ ਕਹਿੰਦੇ ਪਾਣੀ ਨੂੰ ਅੱਗ ਲੱਗ ਗਈ ਜਦੋਂ ਉਹਨੇ ਮਤਲਬ ਇਹ ਗੱਲ ਕੀਤੀ, ਠੰਡੇ ਠੰਡਾ ਪਾਣੀ ਪੰਜਾਬ ਦਾ ਸੀ, ਸ਼ੀਤ ਚੱਲਦੀ ਸੀਗੀ, ਉਹਦੇ ਵਿੱਚ ਗਰਮਾਹਟ ਆ ਗਈ।
ਵਿਗੜਦੀ ਹੈ। ਜੀ ਹਾਂਜੀ। ਹੂੰ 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 ਦਰਿਆਵਾਂ ਨੂੰ, ਜੀ ਬਿਲਕੁਲ। ਹੂੰ ਜੀ, ਹੂੰ
ਉਹਦੀ ਗਰਮਾਹਟ ਹੈਗੀ ਪੋਜ਼ਿਟਿਵ ਆਈ ਹੈ ਜਾਂ ਨੈਗੇਟਿਵ ਆਈ ਹੈ, ਉਹਦਾ ਐਨਾਲਿਸਿਸ ਵੱਖਰਾ।
ਹੂੰ ਜੀ,
ਠੀਕ ਆ। ਪਰ ਨਾਲ ਹੀ ਮੈਂ ਇਹ ਵੀ ਹੈਰਾਨ ਹੈਗਾ ਕਿ ਉੱਥੇ ਜਿਹੜਾ ਤੁਸੀਂ ਦੱਸੀ ਗੱਲ ਵੀ ਕਿੱਡੀ ਵੱਡੀ ਗੱਲ ਹੈਗੀ ਆ ਕਿ ਜਿਹੜੇ ਮਤਲਬ ਕੇਂਦਰੀ ਮੰਤਰੀ ਹੈਗੇ ਆ, ਸਟੇਟ ਮੰਤਰੀ ਰਵਨੀਤ ਸਿੰਘ ਬਿੱਟੂ ਉਹ ਬੰਦੇ ਨੇ ਮਤਲਬ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲੇ।
ਹੂੰ ਬਿੱਟੂ, ਜੀ ਜੀ, ਹੂੰ
ਉਹਨਾਂ ਨੇ ਪੰਜਾਬ ਸਰਕਾਰ ਨੂੰ ਮਤਲਬ ਇਹ ਗੱਲ ਆਖੀ ਹੈਗੀ ਆ ਕਿ ਪੰਜਾਬ ਸਰਕਾਰ ਗਲਤ ਕਰ ਰਹੀ ਹੈ, ਉਹਦੀਆਂ ਲੋਕਤੰਤਰੀ ਕਦਰਾਂ ਕੀਮਤਾਂ ਨਹੀਂ ਆ ਜੇ ਤੁਸੀਂ ਗੱਲ ਕੀਤੀ ਹੈਗੀ ਆ ਉਹਨੂੰ ਨਸ਼ਟ ਕਰ ਰਹੀ ਆ ਤੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਰਵਨੀਤ ਬਿੱਟੂ ਪਹਿਲਾਂ ਕਦੇ ਨਹੀਂ ਬੋਲੇ।
ਹੂੰ ਜੀ। ਹੂੰ ਜੀ ਹਾਂਜੀ ਬਿਲਕੁਲ,
ਹਨਾ ਜੀ। ਰਵਨੀਤ ਬਿੱਟੂ ਨੇ ਹਮੇਸ਼ਾ ਹੀ ਮਤਲਬ ਉਹਨਾਂ ਨੂੰ ਉਹ ਰੈਡੀਕਲਸ ਦੇ ਵਿੱਚ ਰੱਖਿਆ, ਖਾਲਿਸਤਾਨੀਆਂ 'ਚ ਰੱਖਿਆ ਜਾਂ ਉਹਨੂੰ ਬਹੁਤ ਕੁਝ ਰੱਖਿਆ ਹੈਗਾ।
ਹੂੰ
ਤੇ ਲੇਕਿਨ ਇਦਾਂ ਦਾ ਯੂ ਟਰਨ ਕਰ ਜਾਣਾ ਵੀ ਬੜੀ ਹੈਰਾਨੀ ਪੈਦਾ ਕਰਦਾ।
ਹੂੰ ਬਿਲਕੁਲ ਸਹੀ ਗੱਲ ਹੈ।
ਹਾਂ, ਉਹਦੇ ਵਿੱਚ ਇਹ ਵੀ ਲੱਗਦਾ ਹੈਗਾ ਕਿ ਸਿਆਸਤ ਕੀ ਖੇਡਦੀ ਹੈਗੀ ਹੈ, ਜਿਹੜਾ ਲੱਗਦਾ ਕਿ ਏਜੰਸੀਆਂ ਰਾਹੀਂ ਪੈਦਾ ਕੀਤਾ ਗਿਆ ਅੰਮ੍ਰਿਤਪਾਲ, ਮਤਲਬ ਜਿਹੜੇ ਸਿੱਖ ਕੌਮ ਦੇ ਵਿੱਚ ਨੂੰ ਦਫਾੜ ਕਰਨ ਲਈ ਜੇ ਕੰਮ ਸ਼ੁਰੂ ਕੀਤਾ ਹੈਗਾ, ਰੈਡੀਕਲਸ ਪੈਦਾ ਕੀਤੇ ਹੈਗੇ ਆ, ਉਹਨਾਂ ਨੇ ਜੋ ਤਿਆਰ ਕਰਵਾਇਆ ਏਜੰਸੀਆਂ ਨੇ ਉਸ ਹਿਸਾਬ ਨਾਲ ਉਹ ਬੋਲ ਰਿਹਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਤੇ ਜਦੋਂ ਦੇਖਿਆ ਕਿ ਬਾਹਰ ਹੀ ਨਹੀਂ ਆ ਰਿਹਾ ਬੰਦਾ ਹੈਗਾ, ਉਹ ਪੰਜਾਬ ਸਰਕਾਰ ਦੀ ਐਨ ਐਸ ਏ ਲੱਗੀ ਆ, ਤੇ ਉਦੋਂ ਇਹ ਪੰਜਾਬ ਸਰਕਾਰ ਨੂੰ ਦੋਸ਼ ਦੇ ਕਟਹਿਰੇ ਖੜੇ ਕਰ ਰਿਹਾ ਰਵਨੀਤ ਬਿੱਟੂ।
ਹੂੰ
ਜਦੋਂ ਕੋਈ ਜੋ ਐਨ ਐਸ ਏ ਜਿਹੜੀ ਕਾਨੂੰਨ ਆ ਨਾ, ਉਹ ਕਿਸੇ ਸਟੇਟ ਸਰਕਾਰ ਦਾ ਨਹੀਂ ਬਣਾਇਆ, ਉਹ ਕੇਂਦਰ ਸਰਕਾਰ ਦਾ ਬਣਾਇਆ। ਜਦੋਂ ਗ੍ਰਹਿ ਵਿਭਾਗ ਜਦੋਂ ਲਾਉਂਦਾ ਤੇ ਉਦੋਂ ਨਾ ਕੇਂਦਰੀ ਗ੍ਰਹਿ ਵਿਭਾਗ ਦੀ ਵੀ ਮਿਲੀ ਭੁਗਤ ਹੁੰਦੀ ਆ, ਹੈਨਾ ਵੀ ਜੇ ਤੁਸੀਂ ਕਰਦੇ, ਤੁਸੀਂ ਕਰਕੇ ਦੇਖ ਲਓ।
ਹੂੰ ਜੀ, ਹੂੰ
ਤੁਸੀਂ ਸਿਕਿਉਰਿਟੀ ਪਹਿਲਾਂ ਤੇ ਲਿਆ ਹੀ ਨਾ, ਬਾਰਡਰ ਦਾ ਪੰਜਾਹ ਕਿਲੋਮੀਟਰ ਦਾ ਏਰੀਆ ਉਹ ਤੇ ਕੇਂਦਰ ਦੇ ਅੰਡਰ ਹੀ ਹੈ।
ਹਾਂਜੀ ਜੀ, ਹੂੰ।
ਹੈਨਾ ਜੇ ਕੋਈ ਉਸ ਏਰੀਏ ਵਿੱਚ ਵੀ ਹੁੰਦੀ ਆ ਜਿਹੜੀ ਫੋਰਸ ਲਾਈ ਆ, ਜੇ ਮਤਲਬ ਕਾਨੂੰਨ ਵਿਵਸਥਾ ਨਹੀਂ ਰਹਿੰਦੀ ਤਾਂ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਆ, ਨਹੀਂ ਪੰਜਾਬ ਸਰਕਾਰ ਨਹੀਂ, ਹੈਨਾ ਤੇ ਬਾਕੀ ਲੈ ਦੇ ਕੇ ਸਾਰਾ ਪੰਜਾਬ ਦੇ ਵਿੱਚ ਇੱਕ ਜ਼ਬਰਦਸਤ ਕੰਟਰੋਲ ਉਹਨਾਂ ਦਾ ਵਾ, ਹਨਾ।
ਹੂੰ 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 ਜੀ। ਹੂੰ ਜੀ।
ਭਗਵੰਤ ਮਾਨ ਸਰਕਾਰ ਤੇ ਸਰਕਾਰ ਐਵੇਂ ਹੀ ਹੈ, ਕਾਗਜ਼ੀ ਸਰਕਾਰ ਹੈਗੀ ਆ। ਅਦਰ ਵਿੱਚ ਉਹ ਭਾਵੇਂ ਭਾਜਪਾ ਕਰ ਰਹੀ ਆ, ਭਾਵੇਂ ਆਰਐਸ ਕਰ ਰਹੀ ਆ, ਭਾਵੇਂ ਦਿੱਲੀ ਵਾਲੀ ਦੂਜੀ ਟੀਮ ਜਿਹੜੀ ਬੀ ਟੀਮ ਕਹਿੰਦੇ ਭਾਜਪਾ ਦੀ ਉਹ ਕਰ ਰਹੀ ਹੈ, ਕੇਜਰੀਵਾਲ ਸਾਹਿਬ।
ਹੂੰ ਹੂੰ
ਲੇਕਿਨ ਗੱਲ ਇਹ ਵੀ ਹੈਗੀ ਆ ਕਿ ਜਿਹੜੀ ਅਸੀਂ ਹਵਾ ਉਡਾਈ ਗਈ ਸੀ
ਹੂੰ
ਵੀ ਅੰਮ੍ਰਿਤਪਾਲ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਬੜਾ ਹੈਵੀ ਆ, ਉਹ ਪੰਥਕ ਹਲਕੇ ਦੇ ਵਿੱਚ ਲੋਕ ਅੱਖਾਂ ਮੀਟ ਕੇ ਵੋਟ ਪਾਉਂਦੇ ਆ।
ਜੀ ਹਾਂਜੀ, ਹੂੰ
ਪਿਛਲੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਇਹ ਗੱਲ ਸਾਬਤ ਹੋ ਗਈ ਆ ਕਿ ਉੱਥੇ ਨਾ ਤਰਵੈਣੀ ਖੜੀ ਸੀ ਸ਼੍ਰੋਮਣੀ ਅਕਾਲੀ ਦਲ ਦੀ।
ਹੂੰ
ਤਰਵੈਣੀ ਕਿਹੜੀ ਸੀ? ਅੰਮ੍ਰਿਤਸਰ ਖੜੇ ਸੀ ਵਾਰਸ ਪੰਜਾਬ ਦੇ ਤੇ ਤੀਜੇ ਪੁਨਰ ਸਰਜੀਤ, ਲੇਕਿਨ ਉਹ ਵੋਟ ਉੱਨੀ ਹਜ਼ਾਰ ਪਈ।
ਹੂੰ ਪੁਨਰ ਸਰਜੀਤ ਵਾਲੇ ਵੀ ਸੀਗੇ, ਹੂੰ
ਉੱਥੇ ਜਿਹੜਾ ਦੂਸਰਾ ਨੰਬਰ ਲੈਂਦਾ ਸ਼੍ਰੋਮਣੀ ਅਕਾਲੀ ਦਲ ਲੈਂਦਾ ਹੈਗਾ, ਠੀਕ ਆ।
ਹੂੰ
ਇੱਕ ਨੰਬਰ ਤੇ ਕੌਣ ਆਉਂਦਾ? ਚਾਲੀ ਹਜ਼ਾਰ ਵੋਟ ਲੈ ਕੇ ਪੰਜਾਬ ਸਰਕਾਰ ਆਉਂਦੀ ਹੈ।
ਹੂੰ
ਪੰਜਾਬ ਸਰਕਾਰ ਦੀ ਜਿਹੜੀ ਥਿੰਕ ਟੈਂਕ ਹੀ ਹੈ, ਇਹ ਮੰਨਦੀ ਆ ਕਿ ਜੇ ਅੰਮ੍ਰਿਤਪਾਲ ਅੰਦਰ ਰਹਿੰਦਾ ਤੇ ਲੋਕਾਂ ਦਾ ਡਰ ਬਣਿਆ ਸੀਗਾ ਉਹ ਖਤਮ ਹੋ ਗਿਆ, ਹਨਾ।
ਹੂੰ ਹੂੰ ਹੂੰ
ਕਿਉਂਕਿ ਉਹ ਜਿਹੜੀ ਸੀਟ ਹੈ ਜਿੱਤੀ ਉਹਨਾਂ ਨੇ ਤਰਨ ਤਾਰਨ ਵਾਲੀ, ਉਹ ਸੀਟ ਜਿੱਤ ਦੀ ਜਿੱਤ ਦੀ ਮਤਲਬ ਖੁਸ਼ੀ ਨਹੀਂ, ਉਹਦਾ ਪ੍ਰਮਾਣ ਇਹ ਕਰਦਾ ਕਿ ਅੰਮ੍ਰਿਤਪਾਲ ਜਿਹੜਾ ਹੈਗਾ ਉਹ ਹੈਵੀ ਨਹੀਂਗਾ, ਅੰਮ੍ਰਿਤਪਾਲ ਹਰਮਨ ਪਿਆਰਾ ਨਹੀਂਗਾ।
ਹਾਂਜੀ, ਹੂੰ ਹੂੰ ਹੂੰ
ਜੇ ਅੰਮ੍ਰਿਤਪਾਲ ਹਰਮਨ ਪਿਆਰਾ ਹੁੰਦਾ ਤਾਂ ਉਹ ਜਿਹੜਾ ਮਤਲਬ ਜਿਹੜਾ ਤਿੰਨਾਂ ਗਰੁੱਪਾਂ ਨੇ ਤ੍ਰਿਵੇਣੀ ਨੇ ਖੜਾ ਕੀਤਾ ਸੀਗਾ, ਉਹ ਅੰਮ੍ਰਿਤਪਾਲ ਦੇ ਕਰਕੇ ਉਹਨੂੰ ਵੋਟ ਪੈਣੀ ਚਾਹੀਦੀ ਸੀ।
ਹਾਂਜੀ, ਹੂੰ ਹੂੰ ਬਿਲਕੁਲ, ਉਹਦੇ ਹੱਕ ਦੇ ਵਿੱਚ ਹੋਣਾ ਚਾਹੀਦਾ ਸੀ।
ਜਿਹੜੀ ਚਾਲੀ ਹਜ਼ਾਰ ਵੋਟ ਆਮ ਆਦਮੀ ਪਾਰਟੀ ਨੂੰ ਪਈ ਸਰਕਾਰ ਨੂੰ ਪਈ ਆ, ਉਹਨੂੰ ਪੈਣੀ ਚਾਹੀਦੀ, ਕਿਉਂਕਿ ਪਹਿਲਾਂ ਜਦੋਂ ਅੰਮ੍ਰਿਤਪਾਲ ਜਿੱਤਿਆ ਉਹ ਤਰਨਤਾਰਨ ਤੋਂ ਚਾਲੀ ਹਜ਼ਾਰ ਤੋਂ ਵੱਧ ਵੋਟ ਪਈ ਸੀ।
ਹੂੰ ਹੂੰ ਹਾਂਜੀ,
ਉਹਨਾਂ ਦੀ ਵੀਹ ਬਾਈ ਹਜ਼ਾਰ ਵੋਟ ਦਾ ਪਿਛਾਂਹ ਹਟ ਜਾਣਾ ਭਾਵ ਕਿ ਅੰਮ੍ਰਿਤਪਾਲ ਦੀ ਹਰਮਨ ਪਿਆਰਤਾ ਨੂੰ ਸੱਟ ਲੱਗੀ, ਢਾਹ ਲੱਗੀ ਆ।
ਹੂੰ ਹੂੰ ਢਾਹ ਲੱਗੀ ਆ ਜੀ, ਹੂੰ ਹੂੰ
ਤੇ ਉਹ ਪੰਜਾਬ ਦੇ ਵਿੱਚ ਜਿਹੜੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਨੂੰ ਮੁੱਖ ਰੱਖਦੇ ਪੰਜਾਬ ਦੱਸਣਾ ਚਾਹੁੰਦੇ ਆ ਇਹ ਮੌਜੂਦਾ ਸਰਕਾਰ, ਭਗਵੰਤ ਮਾਨ ਸਰਕਾਰ, ਵੀ ਇੱਕੋ ਤਰੀਕਾ ਹੈਗਾ ਕਿ ਅਸੀਂ ਕਾਨੂੰਨ ਵਿਵਸਥਾ ਰੱਖਣੀ ਆ।
ਹੂੰ ਹੂੰ ਹੂੰ
ਜਿਹੜੀ ਵੜਿੰਗ ਨੇ ਵੀ ਕਿਹਾ ਸੀਗਾ ਨਾ, ਅਸੀਂ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ, ਠੀਕ ਆ।
ਹੂੰ ਜੀ।
ਉਸ ਤੋਂ ਬਾਅਦ ਉਹਨੇ ਵੀ ਆਖਿਆ ਜਿਹੜਾ ਇਹਨਾਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈਗੇ ਆ ਵੀ ਨਾ ਸਾਨੂੰ ਚਾਹੀਦਾ ਹੀ ਮਤਲਬ ਹਿੰਦੁਸਤਾਨ ਚਾਹੀਦਾ ਸਾਨੂੰ, ਨਾ ਖਾਲਿਸਤਾਨ ਤੇ ਨਾ ਸਾਨੂੰ ਉਹ ਕਿਹੜਾ ਕਹਿੰਦੇ ਹਿੰਦੂ ਰਾਸ਼ਟਰ, ਨਾ ਕਹਿੰਦੇ ਹਿੰਦੂ ਰਾਸ਼ਟਰ ਨਾ ਖਾਲਿਸਤਾਨ, ਸਾਨੂੰ ਚਾਹੀਦਾ ਹਿੰਦੁਸਤਾਨ।
ਹੂੰ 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 ਜੀ,
ਜਦ ਕਿ ਉਹ ਪਾਪੀ ਇਹ ਵੀ ਗੱਲ ਗਲਤ ਕਰ ਗਿਆ।
ਹੂੰ
ਜੇ ਹਿੰਦੂ ਰਾਸ਼ਟਰ ਨਹੀਂ ਚਾਹੀਦਾ ਫਿਰ ਹਿੰਦੁਸਤਾਨ ਦਾ ਨਾਅਰਾ ਕਿਵੇਂ ਲਾ ਰਿਹਾ ਤੂੰ?
ਹੂੰ ਬਿਲਕੁਲ।
ਇਹਦੇ ਚਾਹੀਦਾ ਸਾਨੂੰ ਚਾਹੀਦਾ ਭਾਰਤ।
ਹੂੰ
ਭਾਰਤ ਕਿਹੜਾ? ਜਾਂ ਭਾਰਤੀ ਸੰਵਿਧਾਨ ਵਾਲਾ ਜਿਹੜਾ ਸੈਕੂਲਰਿਜ਼ਮ ਦੀ ਗੱਲ ਕਰਦਾ।
ਹੂੰ ਹੂੰ
ਜੋ ਹਿੰਦੁਸਤਾਨ ਦਾ ਸ਼ਬਦ ਕਹਿਣਾ ਜਾਂ ਖਾਲਿਸਤਾਨ ਕਹਿਣਾ, ਇਹ ਤੇ ਫੇਰ ਉਹ ਫਨੈਟਿਕ ਆ, ਇਹ ਤੇ ਫਿਰਕਾਪਰਸਤੀ ਪੈਦਾ ਕਰਦਾ।
ਹੂੰ ਸਹੀ ਹੈ।
ਲੇਕਿਨ ਇਹ ਇਹਨਾਂ ਲੋਕਾਂ ਦੀਆਂ ਨਾ ਹਰ ਰੋਜ਼ ਬਦਲਦੇ ਆ, ਗਿਰਗਟਾਂ ਵੀ ਸ਼ਰਮਾ ਗਈਆਂ ਵੀ ਅਸੀਂ ਰੰਗ ਬਦਲਦੀਆਂ ਸੀ, ਪਰ ਇਹਨਾਂ ਰੰਗ ਕੀ ਹੈਗੇ ਆ।
ਹੂੰ ਹੂੰ
ਜਿਹੜਾ ਅੱਜ ਚਾਹੇ ਬਿੱਟੂ ਆ, ਚਾਹੇ ਮਤਲਬ ਕੋਈ ਹੋਰ ਪਾਰਟੀ ਦੇ ਲੀਡਰ ਹੈਗੇ ਆ, ਜਦੋਂ ਅੱਜ ਬਿਆਨ ਪੜ੍ਹਦੇ, ਕੱਲ੍ਹ ਨੂੰ ਜਦੋਂ ਬਦਲਦੇ ਹੈਗੇ ਆ, ਤੇ ਤੇਰੇ ਮੇਰੇ ਵਰਗੇ ਬੰਦੇ ਵੇਖਦੇ ਆ, ਕਿਉਂਕਿ ਜਿਹੜੇ ਸੰਜੀਦਾ ਹੈਗੇ ਆ, ਵੀ ਇਹ ਕਰਦੇ ਕੀ ਹੈ, ਇਹਨਾਂ ਯਕੀਨ ਕਿੱਥੇ ਗਿਆ।
ਹੂੰ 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 ਬਿਲਕੁਲ ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਇਸ ਤੇ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਾਂਗੀ ਕਿ ਰਵਨੀਤ ਸਿੰਘ ਬਿੱਟੂ ਜੋ ਨੇ ਕੇਂਦਰੀ ਮੰਤਰੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਲੀਮੈਂਟ ਦੇ ਵਿੱਚ ਬੋਲਣ ਦੀ ਇਜਾਜ਼ਤ ਤਾਂ ਮੰਗ ਰਹੇ ਨੇ।
ਮੈਨੂੰ ਇਹ ਲੱਗਦਾ ਹੁਣ
ਤੁਹਾਨੂੰ ਕੀ ਲੱਗਦਾ ਹੈ ਕਿ ਭਗਵੰਤ ਮਾਨ ਸਰਕਾਰ ਜੋ ਹੈ ਕੇਂਦਰ ਦੇ ਨਾਲ ਵੀ ਕੋਈ ਸਿੱਧਾ ਟਾਕਰਾ ਲੈਣਾ ਚਾਹੁੰਦੀ ਹੈ ਇਸ ਤੇ?
ਇਹ ਲੱਗਦਾ ਨਾ, ਲੱਗਦਾ ਹੈ ਨਹੀਂਗਾ, ਹੈ ਨਹੀਂਗਾ, ਅੰਦਰ ਖਾਤੇ ਸਾਰੀ ਗੱਲ ਇੱਕ ਹੀ ਆ, ਠੀਕ ਹੈ ਨਾ।
ਹੂੰ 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 ਹੂੰ
ਇਹਨਾਂ ਦੀ ਮਤਲਬ ਬੜੀ ਇੱਕ ਸਕੀਮ ਨਾਲ ਚੱਲ ਰਿਹਾ ਹੈਗਾ, ਮਤਲਬ ਉਹ ਉਭਾਰਨਾ, ਮਤਲਬ ਜਿਹੜਾ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਜਿਹੜੀ ਗੱਲ ਆਖੀ ਆ, ਇਹ ਜ਼ਰੂਰੀ ਨਹੀਂ ਕਿ ਇਹਨੂੰ ਮਤਲਬ ਉੱਥੋਂ ਮਿਲਿਆ ਸਕ੍ਰਿਪਟ ਮਿਲਿਆ ਹੈਗਾ।
ਹੂੰ ਹੂੰ ਜੀ।
ਉਹਨੂੰ ਕੰਗਣਾ ਰਣੌਤ ਕਹਿੰਦੇ ਪੰਜਾਬ ਦੀ, ਉਹਨੇ ਪਤਾ ਨਹੀਂ ਕਿਹੜੀ ਗੱਲ ਕਦੋਂ ਕਹਿ ਦੇਣੀ ਆ।
ਹੂੰ ਹੂੰ
ਇਹ ਜ਼ਰੂਰੀ ਨਹੀਂ ਗਾ ਵੀ ਜਾਂ ਤਾਂ ਕੀ ਹੈ ਨਾ ਵੀ ਗ੍ਰਹਿ ਮੰਤਰੀ ਵੱਲੋਂ ਜਾਂ ਗ੍ਰਹਿ ਵਿਭਾਗ ਵੱਲੋਂ ਜਾਂ ਭਾਰਤ ਸਰਕਾਰ ਵੱਲੋਂ ਕੋਈ ਆਪਣੇ ਕੇਂਦਰੀ ਮੰਤਰੀ ਨੂੰ ਪੰਜਾਬ ਦੇ ਲਈ ਬੋਲਣ ਲਈ ਇਹ ਗੱਲ ਸਕ੍ਰਿਪਟ ਭੇਜੀ ਹੋਵੇ ਕਿ ਤੂੰ ਬੋਲ, ਹੁਣ ਰੱਖਿਆ ਤਾਂ ਬੋਲਣ ਲਈ ਆ, ਹਨਾ।
ਹੂੰ ਹੂੰ ਜੀ ਹਾਂਜੀ ਹੂੰ ਹੂੰ
ਪਰ ਇਹ ਨਹੀਂ ਮੈਨੂੰ ਲੱਗਦਾ, ਮਤਲਬ ਉਹਦਾ ਟੱਕਰ ਕੋਈ ਨਹੀਂ ਗੀ।
ਹੂੰ
ਔਰ ਮੈਨੂੰ ਇਹ ਲੱਗਦਾ ਹੈਗਾ ਕਿ ਜਦੋਂ ਉਹਨਾਂ ਨੇ ਮੰਗ ਲਿਆ ਨਾ ਸਰਕਾਰ ਦੇ ਕੋਲ, ਹੁਣ ਦੁਬਾਰਾ ਫੇਰ ਮੰਗ ਲਿਆ ਹਾਈ ਕੋਰਟ ਨੇ ਵੀ ਤੁਸੀਂ ਇਹ ਤੇ ਕਹਿ ਦਿੱਤਾ ਵੀ ਅੱਗ ਲੱਗ ਜਾਊਗੀ, ਅੱਗ ਕਿਵੇਂ ਲੱਗ ਜੂਗੀ ਉਹ ਦੱਸੋ, ਕਾਰਨ ਦੱਸੋ।
ਹੂੰ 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 ਕਾਰਨ ਦੱਸੋ, ਹਨਾ? ਜੀ।
ਹੁਣ ਕਾਰਨ ਕਿਸ ਕਦਰ ਸਪਸ਼ਟ ਕਰਦੇ ਆ, ਜੇ ਨਾ ਕਿਤੇ ਉਹਨੂੰ ਬੇਲ ਮਿਲ ਵੀ ਜਾਣੀ ਹੈ।
ਹੂੰ ਸਹੀ ਹੈ।
ਮੈਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਨੂੰ ਜੋ ਹਾਲਾਤ ਬਣੇ ਆ, ਉਹਦੇ ਹਾਲਾਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲਣੀ ਆ, ਬੇਲ ਨਾ ਮਿਲੇ ਭਾਵੇਂ।
ਹੂੰ ਹੂੰ ਸਹੀ ਹੈ ਜੀ। ਸੋ ਬਿਲਕੁਲ ਇਸ ਤੇ ਇਹ ਵੀ ਗੱਲ ਬਣਦੀ ਹੈ ਸਰ ਵੀ ਖਡੂਰ ਸਾਹਿਬ ਦੀ ਲੋਕ ਸਭਾ ਸੀਟ ਜੋ ਹੈ ਉਸ ਦੇ ਉੱਤੇ ਦੋ ਲੱਖ ਦੇ ਕਰੀਬ ਵੋਟਾਂ ਦੇ ਫਰਕ ਦੇ ਨਾਲ ਜਿੱਤਣ ਵਾਲੇ ਮੈਂਬਰ ਦੀ ਆਵਾਜ਼ ਨੂੰ ਦਬਾਉਣਾ ਕੀ ਲੋਕਤੰਤਰ ਦਾ ਕਤਲ ਨਹੀਂ ਲੱਗਦਾ ਤੁਹਾਨੂੰ?
ਨਹੀਂ, ਇਹ 'ਚ ਹੁੰਦਾ, ਦੇਖੋ ਉਹ ਬੰਦਾ ਜੇਲ੍ਹ ਚੋਂ ਜਿੱਤਿਆ, ਠੀਕ ਹੈ ਨਾ, ਆਵਾਜ਼ ਉਹਦੀ ਮਤਲਬ ਬਾਹਰ ਨਹੀਂ ਸੀ।
ਹੂੰ ਹੂੰ ਹੂੰ
ਅਸਲ ਵਿੱਚ ਕੀ ਹੈ ਕਿ ਜਦੋਂ ਉਹ ਜਿੱਤਣ ਤੋਂ ਬਾਅਦ ਨਾ ਜਿਹੜਾ ਖਰੂਦ ਪਾਇਆ ਗਿਆ, ਜਿਹੜੀ ਉਹਨਾਂ ਦੇ ਸਪੋਰਟਰਸ ਨੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ ਸੀਗੇ, ਦਰਬਾਰ ਸਾਹਿਬ ਜਾ ਕੇ ਮੱਥਾ ਟੇਕਣ ਗਏ ਨੇ, ਸ਼ੁਕਰਾਨਾ ਕਰਨ ਗਏ ਨੇ, ਉਹ ਜਿਹੜੀ ਇੰਟੈਲੀਜੈਂਸੀ ਰਿਪੋਰਟ ਹੈਗੀ ਆ ਉੱਥੇ ਖੜੀ ਆ
ਹੂੰ ਹਾਂਜੀ ਹੂੰ ਹੂੰ
ਵੀ ਤੁਸੀਂ ਇੱਕ ਪਾਸੇ ਤਾਂ ਤੁਸੀਂ ਭਾਰਤੀ ਸੰਵਿਧਾਨ ਦੀ ਸਹੁੰ ਖਾਂਦੇ ਆ, ਇੱਕ ਪਾਸੇ ਪ੍ਰਧਾਨ ਸੰਵਿਧਾਨ ਨੂੰ ਮੰਨਦੇ ਆ, ਤੇ ਦੂਜੇ ਤੁਹਾਡੇ ਜਿਹੜੇ ਪੈਰੋਕਾਰ ਹੈਗੇ ਉਹ ਖਾਲਿਸਤਾਨ ਜਿੰਦਾਬਾਦ ਨਾਅਰੇ ਲਾਉਂਦੇ ਆ।
ਹੂੰ ਹਾਂਜੀ ਹੂੰ ਹੂੰ
ਉਦੋਂ ਕੀ ਹੋਊਗਾ? ਉਦੋਂ ਜਿਹੜੀ ਇੰਟੈਲੀਜੈਂਸੀ ਰਿਪੋਰਟ ਬਣਦੀ ਆ ਉਹ ਉਹ ਕਮਰੇ 'ਚ ਬਹਿ ਕੇ ਨਹੀਂ ਬਣਦੀ, ਹਨਾ। ਤੇ ਇਸ ਕਰਕੇ ਨਹੀਂ, ਇਸ ਕਰਕੇ ਆਵਾਜ਼ ਬੰਦ ਹੈਗੀ, ਇਸ ਕਰਕੇ ਨਹੀਂ ਗੀ।
ਹੂੰ
ਹੁਣ ਇੱਥੋਂ ਬੇਟਾ ਸਾਡੇ ਨਾ ਇੱਥੇ ਪੰਜਾਬ ਦੇ ਬਾਨਵੇਂ ਦੇ ਪਹਿਲਾਂ ਜਦੋਂ ਇਲੈਕਸ਼ਨ ਹੋਈ ਸੀਗੀ ਤੇ ਸਿਮਰਨਜੀਤ ਮਾਨ ਨੇ ਰਿਕਾਰਡ ਤੋੜ ਜਿੱਤੀ ਸੀ, ਇੰਡੀਆ 'ਚ ਦੂਸਰਾ ਨੰਬਰ ਸੀ ਇਹਨਾਂ ਦਾ ਮਾਰਜਨ ਵੋਟਾਂ ਦਾ, ਔਰ ਨੱਬੇ ਪਰਸੈਂਟ ਵੋਟਾਂ ਪਈਆਂ ਸੀ ਉਹਨਾਂ ਨੂੰ।
ਹੂੰ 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 ਜੀ ਹੂੰ
ਤੇ ਕੀਤਾ ਕੀ ਸੀ ਉਹਨਾਂ ਨੇ? ਇੱਕ ਬੜੀਆ ਵੱਡਾ ਆਇਆ ਸੀ ਇਨਕਲਾਬ ਆਇਆ ਸੀ, ਕੀਤਾ ਕੀ?
ਹੂੰ ਹੂੰ ਜੀ।
ਕਿਰਪਾਨ ਲੈ ਕੇ ਬਾਹਰ ਬੈਠੇ ਰਹੇ, ਹਨਾ। ਗੱਲ ਹੁਣ ਅੰਮ੍ਰਿਤਪਾਲ ਸਿੰਘ ਤੋਂ ਮਤਲਬ ਜਿੱਤਣ ਕਰਕੇ ਆਪਾਂ ਸੋਚਦੇ ਹਾਂ, ਲੇਕਿਨ ਅੰਮ੍ਰਿਤਪਾਲ ਇਸ ਪੱਧਰ ਦੇ ਉੱਚ ਪੱਧਰ ਦਾ ਜੇ ਰਾਜਨੀਤਿਕ ਬਣ ਗਿਆ ਹੈਗਾ ਤੇ ਫਿਰ ਤਾਂ ਗੱਲ ਵੱਖਰੀ, ਉਹ ਗੱਲ ਨਹੀਂ ਬਣੀ ਅਜੇ, ਹਨਾ, ਇੱਦਾਂ ਦੀ ਗੱਲ ਨਹੀਂ ਕੋਈ।
ਹੂੰ ਹੂੰ ਸਹੀ ਹੈ ਜੀ।
ਸੋ ਬਿਲਕੁਲ ਜੀ, ਇਹ ਸਪਸ਼ਟ ਹੈ ਕਿ ਭਗਵੰਤ ਮਾਨ ਸਰਕਾਰ ਜੋ ਹੈ ਲੋਕਤੰਤਰਿਕ ਅਦਾਰਿਆਂ ਤੋਂ ਨਹੀਂ ਸਗੋਂ ਆਪਣੇ ਹੀ ਲੋਕਾਂ ਦੀ ਆਵਾਜ਼ ਤੋਂ ਜ਼ਰੂਰ ਡਰ ਰਹੀ ਹੈ, ਇਸ ਲੱਗਦਾ ਹੈ। ਜਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਚੁਣੇ ਹੋਏ ਨੁਮਾਇੰਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਹੱਕ ਨਹੀਂ ਦਿੱਤਾ ਜਾਵੇਗਾ ਤੇ ਉਦੋਂ ਤੱਕ ਪੰਜਾਬ ਦੇ ਲੋਕਾਂ ਦੀ ਵੋਟ ਦਾ ਵੀ ਕੋਈ ਮਤਲਬ ਨਹੀਂ ਰਹਿ ਜਾਵੇਗਾ। ਸੋ ਇਹ ਵੇਲਾ ਹੈ ਪੰਜਾਬ ਦੇ ਹਰ ਨੌਜਵਾਨ, ਹਰ ਕਿਸਾਨ, ਹਰ ਵਿਦਿਆਰਥੀ ਇਸ ਗੈਰ ਲੋਕਤੰਤਰਿਕ ਵਤੀਰੇ ਦੇ ਵਿਰੁੱਧ ਆਵਾਜ਼ ਚੁੱਕੇ, ਕਿਉਂਕਿ ਅੱਜ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਨੂੰ ਦਬਾਇਆ ਗਿਆ ਤਾਂ ਕੱਲ ਨੂੰ ਤੁਹਾਡੀ ਸਾਡੀ ਆਵਾਜ਼ ਵੀ ਦਬਾਈ ਜਾ ਸਕਦੀ ਹੈ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।